ਸ਼ਰਾਬ ਦਾ ਨਸ਼ਾ ਜਿਹੜਾ ਇੰਟਰ ਹੁੰਦਾ ਹੈ, ਸਾਡੇ ਪੰਜਾਬੀਆਂ ਦੇ ਘਰਾਂ ਦੇ ਸਭ ਤੋਂ ਪਹਿਲਾਂ ਸ਼ਰਾਬ ਦੀ ਬੋਤਲ ਸਾਡਾ ਬੂਹਾ ਲੰਘਦੀ ਹੈ। ਆਪਾਂ ਡੱਕਣਾ ਪੁੱਤ ਆਪਣੇ ਬਾਪ ਨੂੰ, ਆਪਣੇ ਬਾਪ ਨੂੰ ਸ਼ਰਾਬ ਪੀਣ ਤੋਂ ਡੱਕਣਾ, ਆਪਣੇ ਭਰਾ ਨੂੰ ਸ਼ਰਾਬ ਪੀਣ ਤੋਂ ਡੱਕਣਾ। ਜਦੋਂ ਤੁਹਾਡੀ ਸ਼ਾਦੀ ਹੋਈ, ਆਪਣੇ ਪਤੀ ਨੂੰ ਸ਼ਰਾਬ ਪੀਣ ਤੋਂ ਡੱਕਣਾ। ਜਦੋਂ ਤੁਹਾਡੇ ਬੱਚੇ ਹੋਏ, ਉਹਨਾਂ ਨੂੰ ਸ਼ਰਾਬ ਪੀਣ ਤੋਂ ਡੱਕਣਾ। ਮੇਰੀ ਗੱਲ ਨੋਟ ਕਰਿਓ, ਜਿਸ ਘਰ ਦੇ ਵਿੱਚ ਸ਼ਰਾਬ ਨਹੀਂ ਲੰਘੀ, ਉੱਥੇ ਦੂਜੇ ਨਸ਼ੇ ਵੀ ਨਹੀਂ ਲੰਘ ਸਕਦੇ। ਸ਼ਰਾਬ ਸਭ ਤੋਂ ਪਹਿਲਾਂ ਨਸ਼ਾ ਜਿਹੜਾ ਸਾਡਾ ਦਰਵਾਜ਼ਾ ਕ੍ਰੋਸ ਕਰਦੀ ਹੈ। ਆਪਾਂ ਬਸ ਪੜ੍ਹਨਾ, ਲੀਡਰਾਂ ਦੀਆਂ ਗੱਲਾਂ ਦੇ ਪਿੱਛੇ ਪੈ ਕੇ ਜਾਤਾਂ ਪਾਤਾਂ ਧਰਮਾਂ ਇਹ ਏਦਾਂ ਦੀਆਂ ਲੜਾਈਆਂ 'ਚ ਨਹੀਂ ਪੈਣਾ ਮੇਰੇ ਬੱਚਿਓ। ਮੈਂ ਅੱਜ ਫੇਰ ਤੁਹਾਨੂੰ ਇੱਕ ਗੱਲ ਕਹਿਣ ਲੱਗਾ, ਮੇਰਾ ਸੁਪਨਾ ਹੈ, ਮੈਂ ਸਮਝੂੰਗਾ ਕਿ ਮੈਂ ਸਫਲ ਪੋਲੀਟੀਸ਼ੀਅਨ ਹਾਂ, ਮੈਂ ਸਫਲ ਇਸ ਇਲਾਕੇ ਦਾ ਐਮਐਲਏ ਹਾਂ। ਮੈਂ ਇਸੇ ਪਿੰਡ ਦੇ ਵਿੱਚ ਕਿਹਾ ਸੀਗਾ ਕਿ ਮੇਰੇ ਮਨ ਦਾ ਸੁਪਨਾ ਕਿ ਜਿੱਦਣ ਜੇ ਦਿੱਲੀ ਦੀਆਂ ਕੁੜੀਆਂ, ਚੰਡੀਗੜ੍ਹ ਦੀਆਂ ਕੁੜੀਆਂ, ਬੰਗਲੌਰ ਦੀਆਂ ਕੁੜੀਆਂ ਪਾਇਲਟ ਬਣ ਗਈਆਂ, ਆਈਜੀ ਬਣ ਗਈਆਂ, ਡੀਆਈਜੀ ਬਣ ਗਈਆਂ, ਐਸਐਸਪੀ ਬਣ ਗਈਆਂ, ਤੇ ਜਿੱਦਣ ਮੇਰੇ ਰਾਜ ਸਿੱਖਾਂ ਦੀ ਧੀ ਦੇ ਸਿਰ ਤੋਂ ਤੂੜੀ ਦੀ ਪੰਡ ਲੱਥ ਜੂਗੀ, ਉਦੋਂ ਮੈਂ ਸਮਝੂਗਾ ਕਿ ਮੈਂ ਸਹੀ ਪੋਲੀਟੀਸ਼ੀਅਨ ਆ। ਮੈਂ ਕਿਹਾ ਮੈਂ ਇਸ ਇਲਾਕੇ ਦੀਆਂ ਬੱਚੀਆਂ ਨੂੰ ਪੜ੍ਹਾਉਣਾ, ਇਹ ਮੇਰਾ ਸੁਪਨਾ ਯਾਰ। ਦੁਨੀਆ ਕਿੱਥੇ ਚਲ ਗਈ ਤੇ ਆਪਣੀਆਂ ਧੀਆਂ ਅਜੇ ਯਾਰ ਖੇਤਾਂ 'ਚ ਕੰਮ ਕਰਦੀਆਂ। ਮੈਂ ਕਿਹਾ ਮੈਨੂੰ ਬਹੁਤ ਰੜਕਦੀ ਇਹ ਚੀਜ਼, ਇਹ ਢਾਉਣੀ ਹੈ, ਇਹ ਢਾਉਣੀ ਇੱਥੋਂ ਸ਼ੁਰੂ ਕਰਨੀ ਸੀਗੀ ਕਿ ਸਭ ਤੋਂ ਪਹਿਲਾਂ ਸਕੂਲ ਬਣਾਓ ਜਿੱਥੇ ਮੇਰੀਆਂ ਧੀਆਂ ਪੜ੍ਹ ਸਕਣ, ਜਿੱਥੇ ਸਾਡੀਆਂ ਬੱਚੀਆਂ ਪੜ੍ਹ ਸਕਣ। ਤਾਂ ਹੀ ਕਰੋੜਾਂ ਰੁਪਈਆ ਜਿਹੜਾ ਉਹ ਇੱਥੇ ਜਿਹੜਾ ਮਨਜ਼ੂਰ ਕਰਾ ਦਿਆਂ। ਪਰਮੀਤ ਨੇ ਤੁਹਾਨੂੰ ਦੱਸਿਆ 13 ਸਾਲ ਦੇ ਚੱਲੇ ਆ, ਕਿੰਨੇ ਸਕੂਲ ਆ ਸਰ, ਉਹਨਾਂ ਲਈ 20-20 ਲੱਖ ਰੁਪਈਆ ਮਨਜ਼ੂਰ ਕਰਾਇਆ ਬਾਰਡਰ ਦੇ ਸਕੂਲਾਂ ਵਾਸਤੇ ਕਿ ਸਕੂਲ ਬਣ ਜਾਣ ਤੇ ਮੇਰੀਆਂ ਧੀਆਂ ਪੜ੍ਹ ਜਾਣ, ਸਭ ਤੋਂ ਪਹਿਲਾਂ ਉਹ ਪੜ੍ਹਨ। ਇਹ ਮੈਂ ਨਹੀਂ ਜੇ ਕੀਤਾ। ਮੈਂ ਤਾਂ ਜਦੋਂ ਇਲੈਕਸ਼ਨ ਦਾ ਸ਼ੁਰੂਆਤ ਕੀਤੀ ਤੇ ਬਾਬਾ ਜੀ ਦੇ ਗਮਚੁੱਕ ਜੀ ਦੇ ਮੱਥਾ ਟੇਕ ਕੇ ਗਿਆ ਸੀਗਾ, ਉਹ ਬੜਾ ਸ਼ਕਤੀ ਵਾਲਾ ਜੇ। ਮੈਂ ਉਹਨਾਂ ਨੂੰ ਕਿਹਾ ਬਾਬਾ ਜੀ ਤਾਕਤ ਦੇ ਦਿਓ, ਮੈਂ ਤੁਹਾਡਾ ਮੁੱਲ ਮੋੜੂੰਗਾ। ਉਹਨਾਂ ਨੇ ਤਾਕਤ ਦਿੱਤੀ, ਬਾਬਾ ਗਮਚੁੱਕ ਜੀ ਨੇ ਤਾਕਤ ਦਿੱਤੀ ਤੇ ਆਪਾਂ ਉਹਦਾ ਮੁੱਲ ਮੋੜਿਆ, ਉਹਦਾ ਮੁੱਲ ਮੋੜਿਆ ਬਾਬਾ ਜੀ ਦਾ। ਅਜੇ ਬਹੁਤ ਕੁਝ ਬਾਕੀ ਹੈ, ਅਜੇ ਬਹੁਤ ਕੁਝ ਬਾਕੀ ਕਰਨਾ, ਅਜੇ ਤਾਂ ਸ਼ੁਰੂਆਤ ਹੈ, ਅਜੇ ਤਾਂ ਬਾਕੀ ਵੇਖਿਓ ਤੇ ਜਿੱਦਾਂ ਦਾ ਤੁਹਾਡੀ ਰੋਡ ਬਣਨੀ ਸ਼ੁਰੂ ਹੋਈ, ਐਸੇ ਮਹੀਨੇ 'ਚ ਸ਼ੁਰੂ ਹੋ ਰਹੀ ਆ, ਜਿੱਦਾਂ 78 ਕਰੋੜ ਦੀ ਲਾਗਤ ਦੇ ਨਾਲ 18 ਫੁੱਟ ਚੌੜੀ ਤੁਹਾਡਾ ਤੁਸੀ ਦਾ ਬੰਦ ਬਣ ਗਿਆ ਤੇ ਤੁਸੀਂ ਕਹੋਗੇ ਕਿ ਯਾਰ ਵੋਟਾਂ ਸਹੀ ਥਾਂ ਤੇ ਪਾਈਆਂ ਸੀਗੀਆਂ।
ਓ ਯਾਰ, ਆਹ ਕੋਈ ਸੜਕ ਹੈ? ਜਿਹੜੇ ਵੋਟਾਂ ਮੰਗਦੇ ਰਹੇ 75 ਸਾਲ, ਉਹਨਾਂ ਨੂੰ ਪੁੱਛੋ, ਆਹ ਕੋਈ ਸੜਕ ਹੈ? ਸਾਡਾ ਸਕੂਲ ਕਿੱਦਾਂ ਦੇ ਸੀਗੇ? ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਕੁਲਦੀਪ ਧਾਲੀਵਾਲ ਨੂੰ ਗਾਲਾਂ। ਸਰ, ਗਾਲਾਂ ਨਾਲ ਕੁਛ ਨਹੀਂ ਬਣਦਾ, ਕੰਮ ਨਾਲ ਬਣਦਾ। ਕੰਮ ਕਰਕੇ ਦਿਖਾਉਂਦੇ ਆ। ਸਾਡੀ ਸਰਕਾਰ ਨੇ ਸਰ ਹੈਲਥ ਤੇ ਐਜੂਕੇਸ਼ਨ, ਸਪੋਰਟਸ, ਤਿੰਨਾਂ ਚੀਜ਼ਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਚੌਥਾ ਬੁਨਿਆਦੀ ਢਾਂਚਾ ਪਿੰਡਾਂ ਦਾ, ਪਿੰਡਾਂ ਦੇ ਛੱਪੜ ਬਣਾਉਣੇ, ਪਿੰਡਾਂ ਦੀਆਂ ਫਿਰਨੀਆਂ ਬਣਾਉਣੀਆਂ, ਗਲੀਆਂ ਬਣਾਉਣੀਆਂ, ਇਹ ਸਾਡੇ ਪ੍ਰੋਜੈਕਟ ਨੇ ਤੇ ਬਣਾ ਰਹੇ, ਤੁਹਾਡੇ ਇਲਾਕੇ 'ਚ ਵੀ ਬਣ ਰਹੇ ਸਾਰੇ ਪਿੰਡਾਂ 'ਚ। ਮੈਂ ਪ੍ਰਿੰਸੀਪਲ ਨੂੰ ਪੁੱਛ ਰਿਹਾ ਸੀਗਾ, ਮੈਂ ਕਿਹਾ ਕਿੰਨਾ ਕੁ ਕੰਮ ਹੋਰ ਬਾਕੀ ਹੈ? ਕਹਿੰਦੀ ਸਰ ਥੋੜਾ ਜਿਹਾ ਗਿਆ। ਮੈਂ ਕਿਹਾ ਜਗ੍ਹਾ ਹੈਗੀ ਹੈ? ਕਹਿੰਦੀ ਜਗ੍ਹਾ ਤੇ ਦੇਖਣੀ ਪਊ, ਕੀ ਕਰਨੀ ਹੈ। ਮੈਂ ਕਿਹਾ ਮੈਂ ਚਾਹੁੰਦਾ ਐਸੇ ਸਾਲ ਹੀ ਦੋਵੇਂ ਹੀ ਪ੍ਰਿੰਸੀਪਲ ਬੈਠੇ, ਦੋਵੇਂ ਹੈੱਡ ਬੈਠੇ ਆ, ਸਰ ਜਗ੍ਹਾ ਦੇ ਦਿਓ, ਰਾਜ ਸਿੱਖਾਂ ਦੇ ਬੱਚਿਆਂ ਲਈ ਇਹੋ ਜਿਹਾ ਪੂਲ ਬਣਾ ਕੇ ਦਊਗਾ, ਯਾਦ ਕਰੋਗੇ। ਮੈਂ ਪਹਿਲੀ ਕਿਸ਼ਤ ਵਿੱਚ 10 ਲੱਖ ਰੁਪਈਆ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਪੂਲ, ਜਿਹੜੇ ਪੂਲ ਚੰਡੀਗੜ੍ਹ ਦਿੱਲੀ 'ਚ ਬਣ ਗਏ ਆ, ਉਹ ਸਰ ਬਾਰਡਰ ਦੇ ਸਕੂਲ 'ਚ ਬਣਾ ਕੇ ਦਿਖਾਵਾਂਗੇ। ਲੋਕ ਆਇਆ ਕਰਨਗੇ ਦੇਖਣ ਬੱਲੜਵਾਲ ਦਾ ਸਕੂਲ, ਲੋਕ ਦੇਖਿਆ ਕਰਨਗੇ ਕਿ ਯਾਰ ਆਹ ਕੀ ਬਣਿਆ, ਇੱਥੇ ਪੂਲ ਹੋਊਗਾ, ਇੱਥੇ ਸਟੇਡੀਅਮ ਹੋਊਗਾ, ਹਰ ਚੀਜ਼ ਦਿਆਂਗੇ ਤੁਹਾਨੂੰ। ਆਪਾਂ ਬਸ ਪੜ੍ਹਨਾ। ਲੀਡਰਾਂ ਦੀਆਂ ਗੱਲਾਂ ਦੇ ਪਿੱਛੇ ਪੈ ਕੇ ਜਾਤਾਂ ਪਾਤਾਂ ਧਰਮਾਂ ਇਹ ਏਦਾਂ ਦੀਆਂ ਲੜਾਈਆਂ 'ਚ ਨਹੀਂ ਪੈਣਾ ਮੇਰੇ ਬੱਚਿਓ। ਪੜ੍ਹਨਾ ਆ ਬਾਰਡਰ ਦੀ ਕੁੜੀ ਵੀ ਜਿੱਦਣ ਬੱਲੜਵਾਲ ਦੀ ਕੁੜੀ, ਪ੍ਰਿੰਸੀਪਲ ਸਾਹਿਬ ਕਹਿ ਰਹੇ ਸੀਗੇ ਕਿ ਸਾਡੀ ਕੁੜੀ ਨਵੋਦਿਆ ਉਹ ਸੈਂਟਰ ਦੇ ਵਿੱਚ ਗਈ। ਸਰ ਮੇਰਾ ਮਨ ਖੁਸ਼ ਹੋ ਜਾਊਗਾ ਜਦੋਂ ਤੁਸੀਂ ਕਹਿ ਦੋਗੇ ਕਿ ਤੁਹਾਡੀ ਕੁੜੀ ਪਾਇਲਟ ਸਿਲੈਕਟ ਹੋ ਗਈ। ਫੇਰ ਪਤਾ ਲੱਗੂ ਜਦੋਂ ਸਾਡੀ ਕੁੜੀ ਬੱਲੜਵਾਲ ਦੀ ਧੀ ਜਦੋਂ ਅਸਮਾਨ ਦੇ ਵਿੱਚ ਜਹਾਜ਼ ਜਾਊਗੀ ਤੇ ਤੁਹਾਡਾ ਤੇ ਮੇਰਾ ਸਭ ਦਾ ਮਾਣ ਦੇ ਨਾਲ ਸਿਰ ਉੱਚਾ ਹੋ ਜਾਊਗਾ। ਅਸੀਂ ਆਪਣੇ ਬੱਚੇ ਇਦਾਂ ਦੇ ਬਣਾਉਣੇ ਆ, ਇਦਾਂ ਦੇ ਆਪਣੇ ਬੱਚਿਆਂ ਨੂੰ ਬਣਾਉਣਾ। ਇਹ ਬਣਾਉਣ ਲਈ ਜਿਹੜਾ ਸਾਨੂੰ ਸਕੂਲ ਬਣਾਉਣੇ ਪੈਣੇ ਸੀਗੇ, ਤਾਂ ਹੀ ਸਕੂਲਾਂ ਤੇ ਇੰਨੇ ਪੈਸੇ ਲਾ ਰਹੇ ਆ। ਬੁਨਿਆਦੀ ਸਕੂਲ। ਇੱਕ ਦਿਨ ਮਨੀਸ਼ ਸਿਸੋਦੀਆ ਜੀ ਆਏ ਨਾਲੇ, ਮੈਨੂੰ ਆਉਂਦਿਆਂ ਉਹਨਾਂ ਨੇ ਪੁੱਛਿਆ, ਉਹ ਇਲੈਕਸ਼ਨ 'ਚ ਸੈਦੋਕਾ ਜੀ ਆਏ ਸੀ, ਇਸ ਇਲਾਕੇ 'ਚ ਲੰਘੇ, ਮੈਨੂੰ ਕਹਿੰਦੇ ਕੁਲਦੀਪ ਉੱਥੇ ਕੀ ਕੀਤਾ ਆਪਾਂ? ਮੈਂ ਕਿਹਾ ਜੀ ਬੱਲੜਵਾਲ ਦਾ ਸਕੂਲ ਬਣਾ ਰਹੇ, ਕਾਲਜ ਜਿਹੜਾ 2-3 ਵਾਰ ਮਿੰਤੀ ਕਰਾਈ ਆ, ਕਈ ਮਨਜ਼ੂਰੀਆਂ ਜਾ ਰਹੀਆਂ। ਮੈਂ ਚਾਹੁੰਦਾ ਕਿ ਧੀਆਂ ਦਾ ਕਾਲਜ ਵੀ ਬਣ ਜੇ।
ਪਰ ਸਕੂਲ ਐਡਾ ਟੌਪ ਦਾ ਬਣਾਵਾਂਗੇ ਸਰ। ਕਹਿੰਦੇ ਕਿੰਨਾ ਕੰਮ ਹੋ ਗਿਆ? ਮੈਂ ਕਿਹਾ ਜੀ ਬਹੁਤ ਹੋ ਗਿਆ, ਮੈਂ ਤੁਹਾਨੂੰ ਉੱਥੇ ਖੜੂੰਗਾ। ਅਗਲੇ ਦਿਨਾਂ 'ਚ ਮੇਰੇ ਨਾਲ ਆਉਣਗੇ ਮਨੀਸ਼ ਸਿਸੋਦੀਆ ਜੀ, ਦੇਖ ਕੇ ਜਾਣਗੇ, ਜਿਹੜੀ ਜਿਹੜੀ ਕਮੀ ਹੋਊਗੀ ਉਹ ਵੀ ਆਪਾਂ ਨੂੰ ਕਹਿਣਗੇ ਕਿ ਆਹ ਕਮੀਆਂ ਇੱਥੋਂ ਦੂਰ ਕਰ ਦਿਓ। ਆਪਾਂ ਇੱਥੋਂ ਪੜ੍ਹ ਕੇ ਬੜੇ ਬੜੇ ਕਾਲਜਾਂ 'ਚ ਜਾਣਾ ਹੈ, ਬੜੇ ਬੜੇ ਅੱਗੇ ਸਕੂਲਾਂ 'ਚ ਜਾਣਾ ਹੈ। ਸੋ ਮੇਰੇ ਭਰਾਓ, ਮੈਂ ਮਤਲਬ ਚਾਹੁੰਦਾ ਕਿ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਇਹ ਪਛੜਿਆ ਇਲਾਕਾ ਹੈ, ਇਹ ਬੈਕਵਰਡ ਇਲਾਕਾ ਹੈ, ਪਛੜਾ ਸ਼ਬਦ ਆਪਣੇ ਨੂੰ ਲਾਹ ਦੇਣਾ ਸਰ। ਵਕਤ ਆਉਣ ਵਾਲਾ ਜਦੋਂ ਕਹਿਣਗੇ ਕਿ ਬੱਲੜਵਾਲ ਸਭ ਤੋਂ ਐਡਵਾਂਸ ਇਲਾਕਾ ਹੈ। ਇਦਾਂ ਦੀਆਂ ਧੀਆਂ, ਇਦਾਂ ਦੇ ਮੁੰਡੇ ਸਾਡੇ ਪੜ੍ਹਨਗੇ, ਇਦਾਂ ਦੇ ਬੱਚੇ ਯਾਰ, ਇਦਾਂ ਦੇ ਬੱਚੇ ਸਰਪੰਚ ਕਿੱਦਾਂ ਦੇ ਬਣ ਗਏ ਹੁਣ? ਹੁਣ ਕਿਉਂ ਨਹੀਂ 307 ਤੇ 326 ਦੇ ਪਰਚੇ ਹੁੰਦੇ? ਹੁਣ ਕਿਉਂ ਨਹੀਂ ਥਾਣਿਆਂ 'ਚ ਜਾਂਦੇ? ਕਿੱਡੇ ਵਧੀਆ ਮੁੰਡੇ ਸਰਪੰਚ ਬਣੇ ਹੁਣੇ ਇੱਥੇ ਬੱਲੜਵਾਲ 'ਚ ਵੀ। ਅੱਜ ਜਗਤਾਰ ਹੋਣੀ, ਸਰਬਜੀਤ ਹੋਣੀ, ਕਿੰਨੇ ਵਧੀਆ ਨਵੇਂ ਮੁੰਡੇ ਸਾਰੇ ਸਰਪੰਚ ਬਣਾਏ ਕਿ ਲੜਾਈਆਂ ਝਗੜੇ ਪਿੰਡਾਂ 'ਚੋਂ ਖਤਮ ਕਰ ਦਿਓ, ਬੱਚਿਆਂ ਨੂੰ ਪੜ੍ਹਾਉਣਾ ਆਪਾਂ। ਸੋ ਆਪਾਂ ਉਸ ਲੀਹ ਦੇ ਉੱਤੇ ਲੱਗੇ, ਆਪਾਂ ਪੜ੍ਹਾਉਣ ਵਾਲੇ ਪਾਸੇ ਲੱਗੇ ਆ। ਮੈਂ ਤੁਹਾਨੂੰ ਵਧਾਈ ਦੇਣਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ 12,000 ਅਧਿਆਪਕ ਜਿਹੜਾ ਉਹਨੂੰ ਰੈਗੂਲਰ ਕੀਤਾ। ਸਰ ਆਪਾਂ 20,000 ਨਵਾਂ ਭਰਤੀ ਕੀਤਾ, ਹੁਣ ਫੇਰ ਭਰਤੀ ਕਰਨ ਜਾ ਰਹੇ। ਮੈਂ ਆਉਂਦਿਆਂ ਹੀ ਗੇਟ ਤੇ ਪਹਿਲਾਂ ਪ੍ਰਿੰਸੀਪਲ ਸਾਹਿਬ ਨੂੰ ਪੁੱਛਿਆ, ਟੀਚਰ ਕਿੰਨੇ ਘੱਟ ਹੈ? ਕਹਿੰਦੇ ਟੀਚਰ ਘੱਟ ਹੈ ਸਰ, ਬਾਕੀ ਕੰਮ ਵਧੀਆ ਹੋ ਰਿਹਾ। ਮੈਂ ਕਿਹਾ ਤੁਹਾਡੇ ਟੀਚਰ ਵੀ ਜਲਦੀ ਪੂਰੇ ਕਰ ਦਿੰਦੇ, ਗੱਲ ਹੀ ਕੋਈ ਨਹੀਂ। ਮੇਰੀ ਬੈਂਸ ਸਾਹਿਬ ਨਾਲ ਗੱਲ ਹੋਈ ਹੈ, ਸਾਡੀ ਕੈਬਨਿਟ ਦੇ ਵਿੱਚ ਗੱਲ ਹੋਈ ਕਿ ਬਾਰਡਰ ਦੇ ਸਕੂਲਾਂ ਨੂੰ ਸਾਨੂੰ ਟੀਚਰ ਦਿਓ। ਮਾਨ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਨਵੇਂ ਭਰਤੀ ਕਰਕੇ ਤੁਹਾਨੂੰ ਦੇ ਦਿੰਦੇ ਆ। ਅਸੀਂ ਨਵੇਂ ਭਰਤੀ ਕਰਕੇ ਤੁਹਾਡੇ ਟੀਚਰ ਜਿਹੜੇ ਆ ਉਹ ਪੂਰੇ ਕਰਾਂਗੇ। ਪੰਜਾਬ ਦੇ 17,000 ਸਕੂਲਾਂ ਦੇ ਵਿੱਚ ਵਾਈਫਾਈ ਚੱਲਦਾ ਨਾ ਜੀ, ਇੱਥੇ ਵੀ ਚੱਲਦਾ ਸਰ, A1 ਇੱਥੇ ਵੀ ਵਾਈਫਾਈ ਸਭ 17,000 ਸਕੂਲ ਪੰਜਾਬ ਦੇ ਜਿਨ੍ਹਾਂ ਨੂੰ ਵਾਈਫਾਈ ਦੇ ਨਾਲ ਜਿਹੜਾ ਜੋੜਤਾ, ਔਰ 20,000 ਤੋਂ ਜ਼ਿਆਦਾ ਬੱਚਿਆਂ ਨੂੰ, ਜ਼ਿਆਦਾ ਅਧਿਆਪਕਾਂ ਨੂੰ ਹੁਣ ਭਰਤੀ ਕਰ ਰਹੇ ਹਾਂ। ਔਰ ਹਜ਼ਾਰਾਂ ਕਲਾਸਰੂਮ, ਅੱਜ ਦਾ ਤੁਸੀਂ ਦੱਸਿਆ ਕਿੰਨੇ ਕਲਾਸਰੂਮ ਜਿਹੜੇ ਉਹ ਬਣ ਗਏ, ਕਿੰਨਾ ਕੰਮ ਹੋਇਆ। ਸੋ ਮੈਂ ਤੁਹਾਨੂੰ ਇਹ ਕਹੂੰਗਾ ਕਿ ਕਦੀ ਕਿਸੇ ਨੇ ਉਹ ਸਕੂਲਾਂ ਦੇ ਵਿੱਚ ਮੈਨੇਜਰ ਰੱਖੇ ਸੀ? ਤੁਹਾਡੇ ਸਕੂਲਾਂ ਦੇ ਵਿੱਚ ਮੈਨੇਜਰ ਰੱਖੇ ਮੈਨੇਜਿੰਗ ਕਰਨ ਵਾਸਤੇ, 9000 ਤੋਂ ਵੱਧ ਜਿਹੜੇ ਚੌਕੀਦਾਰ, ਸਫਾਈ ਸੇਵਕ ਉਹ ਰੱਖੇ। ਹਰ ਚੀਜ਼ ਜਿਹੜੀ ਹੈ ਉਹ ਅਸੀਂ ਪਰਫੈਕਟ ਕਰ ਰਹੇ ਹਾਂ। ਹੁਣ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਜਿਹੜਾ ਸ਼ੁਰੂ ਕੀਤਾ, ਤੁਹਾਡਾ ਉਹਦੇ ਚ ਸਹਿਯੋਗ ਚਾਹੀਦਾ। ਆਪਣੇ ਪਿੰਡਾਂ ਚੋਂ ਪੰਚਾਇਤਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਬੇਨਤੀ ਹੈ, ਧੀਆਂ ਨੂੰ ਬੇਨਤੀ ਹੈ ਕਿ ਆਪਣੇ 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 ਇਲਾਕੇ ਚੋਂ ਆਪਾਂ ਨਸ਼ਾ ਖਤਮ ਕਰਨਾ ਹੈ। ਨਸ਼ੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਓਨਾ ਚਿਰ ਤੱਕ ਜਾਰੀ ਰਹਿਣਾ ਜਿੰਨਾ ਚਿਰ ਤੱਕ ਨਸ਼ੇ ਖਤਮ ਨਹੀਂ ਹੋ ਜਾਂਦੇ। ਜੇ ਵੇਚਦੇ ਹੋ, ਛੱਡ ਦਿਓ, ਨਹੀਂ ਛੱਡ ਸਕਦੇ ਭਾਜੋ, ਜੇ ਨਹੀਂ ਭੱਜ ਸਕਦੇ ਤੇ ਤਿਆਰ ਰਹੋ, ਤੁਹਾਡੇ ਖਿਲਾਫ ਕਾਰਵਾਈ ਹੋਊਗੀ, ਅੱਜ ਨਹੀਂ ਕੱਲ੍ਹ ਹੋਊਗੀ, ਕਾਰਵਾਈ ਕਰਾਂਗੇ ਜਿਹੜਾ ਵੀ ਬੰਦਾ ਨਸ਼ਾ ਵੇਚਦਾ। ਮੇਰੀਆਂ ਬੱਚੀਆਂ ਨੂੰ ਬੇਨਤੀ ਆ ਕਿ ਪੁੱਤ ਆਪਾਂ ਪੰਜਾਬੀ ਆ, ਆਪਣੇ ਘਰਾਂ ਦੇ ਅੰਦਰ ਸਭ ਤੋਂ ਪਹਿਲਾਂ ਸ਼ਰਾਬ ਦਾ ਨਸ਼ਾ ਜਿਹੜਾ ਇੰਟਰ ਹੁੰਦਾ, ਸਾਡੇ ਪੰਜਾਬੀਆਂ ਦੇ ਘਰਾਂ ਦੇ ਸਭ ਤੋਂ ਪਹਿਲਾਂ ਸ਼ਰਾਬ ਦੀ ਬੋਤਲ ਸਾਡਾ ਬੂਹਾ ਲੰਘਦੀ ਹੈ। ਆਪਾਂ ਡੱਕਣਾ ਪੁੱਤ ਆਪਣੇ ਬਾਪ ਨੂੰ, ਆਪਣੇ ਬਾਪ ਨੂੰ ਸ਼ਰਾਬ ਪੀਣ ਤੋਂ ਡੱਕਣਾ, ਆਪਣੇ ਭਰਾ ਨੂੰ ਸ਼ਰਾਬ ਪੀਣ ਤੋਂ ਡੱਕਣਾ। ਜਦੋਂ ਤੁਹਾਡੀ ਸ਼ਾਦੀ ਹੋਈ, ਆਪਣੇ ਪਤੀ ਨੂੰ ਸ਼ਰਾਬ ਪੀਣ ਤੋਂ ਡੱਕਣਾ। ਜਦੋਂ ਤੁਹਾਡੇ ਬੱਚੇ ਹੋਏ, ਉਹਨਾਂ ਨੂੰ ਸ਼ਰਾਬ ਪੀਣ ਤੋਂ ਡੱਕਣਾ। ਮੇਰੀ ਗੱਲ ਨੋਟ ਕਰਿਓ, ਜਿਸ ਘਰ ਦੇ ਵਿੱਚ ਸ਼ਰਾਬ ਨਹੀਂ ਲੰਘੀ, ਉੱਥੇ ਦੂਜੇ ਨਸ਼ੇ ਵੀ ਨਹੀਂ ਲੰਘ ਸਕਦੇ। ਸ਼ਰਾਬ ਸਭ ਤੋਂ ਪਹਿਲਾਂ ਨਸ਼ਾ ਜਿਹੜਾ ਸਾਡਾ ਦਰਵਾਜ਼ਾ ਕ੍ਰੋਸ ਕਰਦੀ ਹੈ। ਇਸ ਕਰਕੇ ਮੇਰੀ ਧੀਓ, ਸ਼ਰਾਬ ਦਾ ਵਿਰੋਧ ਕਰਨਾ। ਸ਼ਰਾਬ ਦਾ ਵਿਰੋਧ ਕਰੋਗੀਆਂ, ਆਪਣੇ ਆਪ ਸਮੈਕ ਵਾਲੇ, ਫੀਮ ਵਾਲੇ, ਭੁੱਕੀ ਵਾਲੇ ਸਭ ਜਿਹੜੇ ਭੱਜ ਜਾਣਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵਧਾਈ ਦੇਣਾ ਹੈ ਮਾਨ ਸਾਹਿਬ ਦੀ ਸਰਕਾਰ ਵੱਲੋਂ, ਆਪਣੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ। ਉਹਨਾਂ ਨੂੰ ਇਹ ਸਕੂਲ ਦਿਖਾਉਣਾ, ਉਹਨਾਂ ਨੂੰ ਇਹ ਲੈ ਕੇ ਆਉਣਾ। ਮਨੀਸ਼ ਜੀ ਵੱਲੋਂ, ਹਰਜੋਤ ਬੈਂਸ ਜੀ ਵੱਲੋਂ ਤੁਹਾਨੂੰ ਸਭ ਨੂੰ ਵਧਾਈ ਦਿੰਦਾ ਕਿ ਤੁਹਾਡਾ ਸਕੂਲ ਇੰਨਾ ਵਧੀਆ ਜਿਹੜਾ ਬਣ ਚੱਲਿਆ ਕਿ ਤੁਸੀਂ ਆਪਣੇ ਅੱਗੇ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਰਿਸ਼ਤੇਦਾਰ ਵੀ ਤੁਹਾਡਾ ਸਕੂਲ ਦੇਖਣ ਆਇਆ ਕਰਨਗੇ। ਜਦੋਂ ਵੀ ਪ੍ਰਿੰਸੀਪਲ ਸਾਹਿਬ ਜਿਹੜੀ ਚੀਜ਼ ਦੀ ਲੋੜ ਪਈ, ਸਰ ਜੀ ਮੈਨੂੰ ਦੱਸ ਦੇਣੀ, ਕਿਸੇ ਵੀ ਚੀਜ਼ ਦੀ। ਸਕੂਲ ਬੱਚੇ ਪੜ੍ਹਨੇ ਚਾਹੀਦੇ ਆ। ਮੇਰੀ ਲੋੜ ਜੇ ਕਿ ਇਸ ਇਲਾਕੇ ਦੀ ਧੀ ਪਾਇਲਟ ਬਣਨੀ ਚਾਹੀਦੀ ਹੈ। ਜਿੱਦਾਂ ਤੁਸੀਂ ਬਣਾਤੀ, ਮੈਂ ਮੰਨੂਗਾ ਕਿ ਤੁਸੀਂ ਸਹੀ ਸਹੀ ਟੀਚਰ ਜੇ। ਇਹ ਮੇਰੀ ਧੀ ਦੇ ਸਿਰ ਤੋਂ ਤੂੜੀ ਦੀ ਪੰਡ ਤੁਸੀਂ ਲਾਹੁਣੀ ਆ, ਬਸ ਇਹ ਗੱਲ ਯਾਦ ਰੱਖਿਓ, ਕਿਉਂਕਿ ਇਹ ਕਿਉਂ ਤੂੜੀ ਦੀ ਪੰਡ ਚੁੱਕਣ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਅਸੀਂ ਅੱਗੇ ਵੀ ਸਕੂਲ ਸਾਵਨ ਦੇ ਵੀ ਚੱਲੇ ਆ, ਉੱਥੇ ਬੜੇ ਪੈਸੇ ਦਿੱਤੇ ਆ। ਫਿਰ ਕਿਸੇ ਦਿਨ ਆਏ, ਫਿਰ ਤੁਹਾਡੇ ਨਾਲ ਬਹਿ ਕੇ ਜਿਹੜੀਆਂ ਵਿਚਾਰਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।